ਜਿੰਦਗੀ ਦੇ ਵਿੱਚ ਉਤਰਾ ਚੜਾ ਚੱਲਦੇ ਫਿਰਦੇ ਆ ਇਹ ਕਿਸੇ ਨਾਲ ਵੀ ਕਦੋਂ ਵੀ ਹੋ ਸਕਦਾ ਹੈ ਪਰ ਇਹ ਅਗਰ ਕਿ ਪ੍ਰਮਾਤਮਾ ਮਿਹਰ ਰੱਖੇ 60 ਫੀਟ ਆ ਕੁਝ ਸਮੇਂ ਬਾਅਦ ਬੰਦਾ ਭੁੱਲ ਜਾਂਦਾ ਜੀ ਹਾਂ ਜੀ ਬਿਲਕੁਲ ਅਸੀਂ ਤੁਹਾਡੇ درمیان ਬੈਠੇ ਆ ਪਰਿਵਾਰ ਚ ਬੈਠੇ ਆ ਤੇ ਮੈਂ ਸਮਝਦਾ ਇੱਕ ਹੋਰ ਜ਼ਿੰਦਗੀ ਦੇ ਵਿੱਚ ਪ੍ਰਮਾਤਮਾ ਨੇ ਹੋਰ ਬਹੁਤ ਕੁਛ ਦਿੱਕ ਕਰਨ ਲਈ ਇੱਕ ਹੋਰ ਜਿਹੜਾ ਮੌਕਾ ਤੇ ਉਪਰੇਰਨਾਗੀ ਅੱਜ ਮੈਂ ਨਿੱਜੀ ਤੌਰ ਤੇ ਮੌਕਾ ਅਸ਼ੀਅਸੀਂ ਤੁਹਾਡਾ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਵਾਂਗੂ ਸਾਡਾ ਫਿਕਰ ਕੀਤਾ ਸਾਨੂੰ ਇੰਨੇ ਪਿਆਰ ਦੇ ਹੌਸਲੇ ਦੇ ਸਨੇਹੇ ਭੇਜੇ ਜੀ ਚਾਰ ਬ੍ਰੀਫ ਦੇ ਮਾਰਨਿੰਗ ਸਾਡਾ ਕੂਪ ਖੇਤਰ ਹਰਿਆਣਾ ਦੇ ਵਿੱਚ ਬਹੁਤ ਖਤਰਨਾਕ ਐਕਸੀਡੈਂਟ ਹੋਇਆ ਗੱਡੀ ਬਿਲਕੁਲ ਟੋਟਲ ਵਾਸ ਹੋਈ ਤੇ ਪਰ ਰਮਾਤਮਾ ਦੀ ਕਿਰਪਾ ਉਹਦੀ ਮਿਹਰ ਦੇ ਨਾਲ ਅਸੀਂ ਚੁਕੜਾ ਲੱਗੀਆਂ ਲੇਕਿਨ ਕੁਝ ਸੱਜਣ ਪਿਆਰੇ ਸਾਨੂੰ ਉਸੇ ਵਕਤ ਫੋਰਟਿਸ ਹਸਪੀਟਲ ਨੇ ਚੰਡੀਗੜ੍ਹ ਸਸਿਕਾਲ ਦਾਬ ਨਮਸਕਾਰ ਦੋਸਤੋ ਮੈਂ ਆ ਤੁਹਾਡਾ ਆਪਣਾ ਹਰਪਜਿੰਮਾ ਪਰ ਮੇਰੇ ਨਾਲ ਮੇਰਾ ਬੇਟਾ ਅਵਕਾਸ਼ਮਾਨ ਸਸਿਕਾਲ ਜੀ ਸਾਹਿਬ ਤਿੰਨ ਗਸਤ ਰਤੀ ਅਸੀਂ ਦਿੱਲੀ ਸ਼ੋ ਕਰਕੇ ਵਾਪਸ ਪੰਜਾਬ ਆ ਰਹੇ ਸੀ ਤੇ ਅਗਲੀ 4 ਬ੍ਰੀਫ ਦੇ ਮਾਰਨਿੰਗਸ ਦਾ ਕੂਪ ਖੇਤਰ ਹਰਿਆਣਾ ਦੇ ਵਿੱਚ ਬਹੁਤ ਖਤਰਨਾਕ ਐਕਸੀਡੈਂਟ ਹੋਇਆ ਗੱਡੀ ਬਿਲਕੁਲ ਟੋਟਲ ਵਾਸ ਹੋਈ ਤੇ ਪਰ ਪ੍ਰਮਾਤਮਾ ਦੀ ਕਿਰਪਾ ਉਹਦੀ ਮਿਹਰ ਦੇ ਨਾਲ ਅਸੀਂ ਝੋਟਾਂ ਲੱਗੀਆਂ ਲੇਕਿਨ ਕੁਝ ਸੱਜਣ ਪਿਆਰੇ ਸਾਨੂੰ ਉਸੇ ਵਕਤ ਫੋਰਟਿਸ ਹਸਪੀਟਲ ਲੈ ਚੰਡੀਗੜ ਤੇ ਦੋ ਹਫ਼ਤੇ ਆ ਤੁੰਬਾਦ ਹੁਣ ਅਸੀਂ ਤਕਰੀਬਨ ਠੀਕ ਆ ਬਾਕੀ ਥੋੜੀਆਂ ਅੰਦਰਲੀਆ ਸੱਟਾਂ ਉਹ ਟਾਈਮ ਲੱਗਣਾ ਜੀ ਤੇ ਪਰ ਵੱਡੀ ਗੱਲ ਇਹ ਆ ਕਿ ਅਸੀਂ ਠੀਕ ਠਾਕ ਆ ਜੀ ਇਹ ਦੋ ਹਫ਼ਤਿਆਂ ਦੇ ਵਿੱਚ ਤੁਹਾਡੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਤੁਹਾਡੇ ਫੋਨ ਆਏ ਤੁਹਾਡੇ ਮੈਸੇਜ ਆਏ ਗਾਉਂ ਦੀਗਾ ਜਿੱਥੋਂ ਵੀ ਜਿਉਂ ਵੀ ਪਤਾ ਲੱਗੇ ਉਹਨੇ ਦਵਾਵਾ ਅਸੀਸਾਂ ਭੇਜੇ ਅੱਜ ਮੈਂ ਨਿੱਜੀ ਤੌਰ ਤੇ ਮੇਰੇ ਕਾਸ਼ੀ ਅਸੀਂ ਤੁਹਾਡਾ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਵਾਂਗੂ ਸਾਡਾ ਫਿਕਰ ਕੀਤਾ ਸਾਨੂੰ ਇੰਨੇ ਪਿਆਰ ਦੇ ਹੌਸਲੇ ਦੇ ਸਨੇਹੇ ਭੇਜੇ ਤੇ ਨਾਲ ਹੀ ਮੈਂ तमाम ਸਾਰੇ ਡਾਕਟਰਸ ਨਰਸਸ ਤੇਕਨੀਸ਼ੀਅਨ ਸਟਾਫ ਸਾਰੇ ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਧੰਨਵਾਦ ਕਰਦਾ ਜੀ ਜ਼ਿੰਦਗੀ ਹੈ ਜ਼ਿੰਦਗੀ ਦੇ ਵਿੱਚ ਉਤਰਾ ਚੜਾ ਚੱਲਦੇ ਫਿਰਦੇ ਆ ਇਹ ਕਿਸੇ ਨਾਲ ਵੀ ਕਦੋਂ ਵੀ ਹੋ ਸਕਦਾ ਹੈ ਜੀ ਪਰ ਇਹ ਅਗਰ ਕਿ ਪ੍ਰਮਾਤਮਾ ਮਿਹਰ ਰੱਖੇ 6 ਫੀਟ ਆ ਕੁਝ ਸਮੇਂ ਬਾਅਦ ਬੰਦਾ ਭੁੱਲ ਜਾਂਦਾ ਜੀ ਅੱਜ ਬਿਲਕੁਲ ਅਸੀਂ ਤੁਹਾਡੇ درمیان ਬੈਠੇ ਆ ਪਰਿਵਾਰਤ ਬੈਠੇ ਆ ਤੇ ਮੈਂ ਸਭ ਦਾ ਇੱਕ ਹੋਰ ਜ਼ਿੰਦਗੀ ਦੇ ਵਿੱਚ ਪ੍ਰਮਾਤਮਾ ਨੇ ਹੋਰ ਬਹੁਤ ਕੁਛ ਅੱਗੇ ਕਰਨ ਲਈ ਇੱਕ ਹੋਰ ਜਿਹੜਾ ਮੌਕਾ ਤੇ ਉਪਰੇਰਨਾਗੀ ਤੇ ਵਾਂਸ ਅਗੇਨ ਮੈਂ ਜਿੰਨੇ ਵੀ ਮੇਰੇ ਚਾਉਣ ਵਾਲੇ ਮੇਰੇ ਭੈਣ ਭਰਾ ਸਤਕਾਰਯੋਗ ਵੀਰ ਬਜ਼ੁਰਗ ਮਤਮਾਂ ਬੱਚੇ ਤੇ ਮੇਰੇ ਜਿੰਨੇ ਵੀ ਰਿਸ਼ਤੇਦਾਰ ਸਾਖ ਸਬੰਧੀ ਦੋਸਤ ਮਿੱਤਰ ਜਿਉਂ ਵੀ ਸੱਜਣ ਪਿਆਰੇ ਜਿਨ੍ਹਾਂ ਨੇ ਇਸ ਵਕਤ ਸਾਨੂੰ ਅਸੀਸਾਂ ਦੁਆਵਾਂ ਭੇਜੀਆਂ ਉਹਨਾਂ ਦਾ ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਭ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਤੁਹਾਡੇ ਪਿਆਰ ਨੇ ਅਸੀਸਾਂ ਨੇ ਦੁਆਵਾਂ ਨੇ ਸਾਨੂੰ ਬਹੁਤ ਹੌਸਲਾ ਦਿੱਤਾ ਤੇ ਇਸ ਤਰ੍ਹਾਂ ਹੀ ਸਾਨੂੰ ਹਮੇਸ਼ਾ ਦੀ ਸੋਚ ਵਿੱਚ ਯਾਦ ਰੱਖਿਓ ਥੈਂਕ ਯੂ so much to everybody who reached out your messages meant so much to us and always keep us in your prayers we appreciate you guys so much ਇੱਕ ਵਾਰ ਫੇਰ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਮਾਲਕ ਅਕੀਰਦਾਸ ਕਿ ਪ੍ਰਮਾਤਮਾ ਤੁਹਾਨੂੰ ਸਭ ਨੂੰ ਮਹਿਫੂਜ਼ ਰੱਖੇ ਤੁਹਾਡੇ ਸਭ ਨੂੰ ਪਰਿਵਾਰਾਂ ਨੂੰ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੁੱਖ ਸ਼ਾਂਤੀ ਰੱਖੇ ਇੱਕ ਵਾਰ ਫਿਰ ਤੁਹਾਡਾ ਸਦਾ ਧੰਨਵਾਦ ਤੇ ਇਸ ਜ਼ਿੰਦਗੀ ਦੇ ਰੰਗ ਲੈ ਚਾਖੇ ਤੇ ਮੈਂ ਹੋਰ ਬੜੇ ਤੰਦ ਪਰੋਣੇ